ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਧਾਰੀਵਾਲ ਦੇ ਨਜ਼ਦੀਕੀ ਪਿੰਡ ਲੇਹਲ ਵਿੱਚ ਕਰਵਾਏ ਗਏ ਮੇਲੇ ਦੌਰਾਨ ਪ੍ਰਸਿੱਧ ਗਾਇਕ ਬੱਬੂ ਮਾਨ ਦੇ ਉੱਪਰ ਡਿਊਟੀ ਦੇ ਗੁਰਦਾਸਪੁਰ ਪੁਲਿਸ ਦੇ ਇੱਕ ਅਧਿਕਾਰੀ ਦੇ ਨੋਟ ਸੁੱਟਦਿਆਂ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਦਾ ਨਾਮ ਰਾਕੇਸ਼ ਕੁਮਾਰ ਦੱਸਿਆ ਜਾ ਰਿਹਾ ਤੇ ਗੌਰਤਲਬ ਹੈ ਕਿ ਲੋਕਾਂ ਦੇ ਵੱਡੇ ਇਕੱਠ ਵਿੱਚ ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਕੀਤੇ ਗਏ ਇਸ ਅਧਿਕਾਰੀ ਵੱਲੋਂ ਸਟੇਜ ਤੇ ਬੱਬੂ ਮਾਨ ਤੋਂ ਨੋਟ ਵਾਰ-ਵਾਰ ਕੇ ਸੁੱਟਣੇ ਸ਼ੁਰੂ ਕਰ ਦਿੱਤੇ ਤੇ ਕਿਤੇ ਨਾ ਕਿਤੇ ਗੁਰਦਾਸਪੁਰ ਪੁਲਿਸ ਦੀ ਇਸ ਕਾਰਗੁਜ਼ਾਰੀ ਤੇ ਵੱਡੇ ਸਵਾਲ ਵੀ ਖੜੇ ਕਰ ਰਿਹਾ ਹੈ। ਪਿਛਲੇ ਦਿਨੀ ਲਿਮਕਾ ਬੁੱਕ ਹੋਲਡਰ ਸੁਰਿੰਦਰ ਸਿੰਘ ਆਜ਼ਾਦ ਆਪਣੇ ਵਿਦੇਸ਼ੀ ਦੌਰੇ ਤੋਂ ਬਾਅਦ ਭਾਰਤ ਪੁੱਜੇ, ਜਿੱਥੇ ਕਸਟਮ ਵਿਭਾਗ ਅੰਮ੍ਰਿਤਸਰ ਵੱਲੋਂ ਜੀ ਆਇਆਂ ਕਿਹਾ ਗਿਆ ਅਤੇ ਅੰਮ੍ਰਿਤਸਰ ਕਸਟਮ ਵਿਭਾਗ ਦੇ ਕਮਿਸ਼ਨਰ ਅਭਿਨਵ ਗੁਪਤਾ ਵੱਲੋਂ ਸਨਮਾਨ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਤੇ ਸੁਰਿੰਦਰ ਸਿੰਘ ਆਜ਼ਾਦ ਨੇ ਦੱਸਿਆ ਕਿ ਮੈਨੂੰ ਬੇਹੱਦ ਖੁਸ਼ੀ ਹੈ ਕਿ ਜਿਸ ਕਸਟਮ ਵਿਭਾਗ ਦੇ ਵਿੱਚ ਮੈਂ ਆਪਣੀ ਸੇਵਾ ਨਿਭਾਈ ਹੈ ਤੇ ਵਿਭਾਗ ਵੱਲੋਂ ਮੈਨੂੰ ਸ਼ੁਰੂ ਤੋਂ ਹੀ ਬਹੁਤ ਪਿਆਰ ਮਿਲਿਆ ਹੈ। ਭਾਵੇਂ ਮੈਂ ਹੁਣ ਕਸਟਮ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਤੋਂ ਮੁਕਤ ਹਾਂ, ਪਰ ਫਿਰ ਵੀ ਸਾਰੇ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਭਰਪੂਰ ਪਿਆਰ ਮਿਲਦਾ ਹੈ। ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੋਸਤ ਮੁੰਡੇ ਕੁੜੀ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਤੇ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦਾ ਕੰਮ ਕਰਦੇ ਸਨ ਤੇ ਇਹਨਾਂ ਨੂੰ NFL ਚੌਂਕ ਤੋਂ ਕਾਬੂ ਕੀਤਾ ਗਿਆ। ਪੁਲਿਸ ਹੁਣ ਇਹਨਾਂ ਦਾ ਡੋਪ ਟੈਸਟ ਕਰਵਾਏਗੀ ਤੇ ਉਸੇ ਤੋਂ ਹੀ ਪਤਾ ਲੱਗੇਗਾ ਕਿ ਇਹ ਦੋਵੇਂ ਖੁਦ ਵੀ ਨਸ਼ਾ ਕਰਦੇ ਸਨ ਜਾਂ ਨਹੀਂ। ਪੁਲਿਸ ਮੁਤਾਬਿਕ ਇਹਨਾਂ ਤੋਂ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਲੋਕੀ ਕਿੱਥੋਂ ਨਸ਼ਾ ਲੈ ਕੇ ਆਉਂਦੇ ਸਨ ਤੇ ਇਹ ਲੋਕੀ ਕਿੱਥੇ ਨਸ਼ਾ ਸਪਲਾਈ ਕਰਦੇ ਸਨ ਤੇ ਇਹਨਾਂ ਦੇ ਕੌਣ-ਕੌਣ ਗ੍ਰਾਹਕ ਹਨ।
ਉਹਨਾਂ ਦੀ ਅਗਵਾਈ ਹੇਠ ਇੱਕ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ CIA 2 ਵੱਲੋਂ ਤਿੰਨ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ। ਇੱਕ ਮੁਕੱਦਮੇ ਦੀ ਰਿਕਵਰੀ ਹੈਗੀ ਹੈ 100 ਗ੍ਰਾਮ ਹੈਰੋਇਨ ਦੀ ਤੇ ਦੋ 40-40 ਗ੍ਰਾਮ ਦੇ ਮੁਕੱਦਮੇ ਦਰਜ ਕੀਤੇ ਗਏ ਹਨ।
ਕਿੱਥੋਂ ਫੜੇ ਗਏ ਜੀ?
ਇਹ ਜੀ ਬਠਿੰਡਾ ਦੇ ਵੱਖ-ਵੱਖ ਥਾਵਾਂ ਤੋਂ ਹੀ ਇਹ ਰਿਕਵਰੀ ਹੋਈਆਂ ਨੇ ਤੇ ਜਿਹੜਾ ਤਾਂ 100 ਗ੍ਰਾਮ ਦਾ FIR ਹੈ, ਉਹਦੇ ਵਿੱਚ 20,000 ਰੁਪਏ ਦੀ ਡਰੱਗ ਮਨੀ ਵੀ ਪ੍ਰਾਪਤ ਹੋਈ ਹੈ। ਇਹ ਮਾਮਲਾ ਹੈਗਾ NFL ਚੌਂਕ ਬਠਿੰਡਾ ਦਾ ਵਕੂਆ, ਇਹ ਉੱਥੋਂ ਦਾ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਨਸ਼ਾ ਵੇਚਣ ਦਾ ਕੰਮ?
ਇਹਦੇ ਬਾਰੇ ਜੀ ਤਫਤੀਸ਼ ਕੀਤੀ ਜਾਏਗੀ, ਫਿਰ ਅੱਗੇ ਪਤਾ ਲਗਾਇਆ ਜਾਏਗਾ।
100 ਗ੍ਰਾਮ ਵਾਲੇ ਨਾਲ ਇੱਕ ਲੜਕੀ ਦੀ ਆ, ਉਹ ਲੜਕੇ ਨਾਲ ਉਹਦਾ ਆਪਸ ਵਿੱਚ ਰਿਸ਼ਤਾ ਕੀ?
ਇਹ ਦੋਨੋਂ ਜੀ ਆਪਸ ਵਿੱਚ ਗਰਲਫ੍ਰੈਂਡ ਬॉयਫ੍ਰੈਂਡ ਸੀਗੇ ਤੇ ਇਹ ਕਿਸੇ ਵਿਆਹ ਦੇ ਵਿੱਚ ਉਹਦੇ ਨਾਲ ਸੰਪਰਕ ਵਿੱਚ ਆਈ ਤੇ ਉਸ ਤੋਂ ਬਾਅਦ ਇਹ ਇਕੱਠੇ ਫਿਰ ਇਹ ਕੰਮ ਸ਼ੁਰੂ ਇਹਨਾਂ ਨੇ ਕਰ ਦਿੱਤਾ।
ਅੰਦਾਜ਼ਾ ਏਜ ਕਿੰਨੀ ਕੁ ਆ?
ਅੰਦਾਜ਼ਨ ਏਜ ਜੀ ਇਹਨਾਂ ਦੀ ਤਕਰੀਬਨ ਮੁੰਡੇ ਦੀ 22 ਤੋਂ 24 ਸਾਲ ਹੈ ਤੇ ਕੁੜੀ ਤਕਰੀਬਨ 20 ਕੁ ਸਾਲਾਂ ਦੀ ਹੈ।
ਤੇ ਖੁਦ ਵੀ ਨਸ਼ਾ ਵਗੈਰਾ ਕਰਦੇ ਆ ਜਿਹੜੇ ਤਕਰੀਬਨ ਤਿੰਨੋਂ ਫੜੇ ਆ, ਜਾਂ ਉਹ ਇਕੱਲਾ ਵੇਚਣ ਦੀ ਗੱਲ?
ਨਸ਼ੇ ਬਾਰੇ ਡੋਪ ਟੈਸਟ ਤੋਂ ਹੀ ਪਤਾ ਲੱਗੇਗਾ। ਡੋਪ ਟੈਸਟ ਕਰਾ ਕੇ ਫਿਰ ਤੁਹਾਨੂੰ ਦੱਸਾਂਗੇ।
ਸਰ, ਆਖਿਰਕਾਰ ਜਿਵੇਂ ਨਸ਼ਾ ਵੇਚਦੇ ਨੇਗੇ, ਪ੍ਰਾਪਰਟੀਆਂ ਬਣਾਉਂਦੇ ਨੇਗੇ, ਇਸ ਤਰ੍ਹਾਂ ਦੀ ਜਾਂਚ ਇਹਨਾਂ ਦੀ ਵੀ ਕੀਤੀ ਜਾਊਗੀ?
ਹਾਂਜੀ, ਬਿਲਕੁਲ। ਜਿਹੜੇ ਇਹ ਕਿੱਥੋਂ ਲੈ ਕੇ ਆਉਂਦੇ ਆ, ਹੋਰ ਇਹਨਾਂ ਦੇ ਕਿਹੜੇ ਕਿਹੜੇ ਕਸਟਮਰ ਸੀਗੇ, ਬੈਕਵਰਡ ਤੇ ਫਾਰਵਰਡ ਲਿੰਕੇਜ ਇਹਦੇ ਪੂਰੇ ਪਤਾ ਲਗਾਏ ਜਾਣਗੇ। ਇਹਨਾਂ ਨੇ ਕੀ ਕੀ ਪ੍ਰਾਪਰਟੀਆਂ ਬਣਾਈਆਂ, ਉਹਦੀ ਵੀ ਪੂਰੀ ਜਾਂਚ ਕੀਤੀ ਜਾਏਗੀ।
ਸਰ, 100 ਗ੍ਰਾਮ ਵਾਲੇ ਕੇਸ 'ਚ ਬੇਸਿਕ ਕੰਮ ਕੀ ਕਰਦੇ ਹੋ?
ਦੋਨੋਂ ਜੀ ਇਹ ਬੇਰੁਜ਼ਗਾਰ, ਦੋਨੋਂ ਯੂਥ ਜਿਹੜੇ ਨੇ ਬੇਰੁਜ਼ਗਾਰ ਨੇ।
ਇਹਨਾਂ ਤੇ ਕਿਸ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕਿ ਨਹੀਂ?
ਜਿਹੜਾ ਮੁੰਡਾ ਹੈ ਭਗਵੰਤ ਸਿੰਘ, ਇਹਦੇ ਉੱਤੇ ਆਰਮਜ਼ ਐਕਟ ਦਾ ਪਰਚਾ ਆਲਰੇਡੀ ਹੈਗਾ ਜਿਹੜਾ ਜਲੰਧਰ ਵਿਖੇ ਦਰਜ ਹੈ।
ਸਰ, ਜਿਹੜੇ 40 ਗ੍ਰਾਮ ਵਾਲੇ ਫੜੇ ਆ, ਦੋ ਕੇਸ ਹੈਗੇ ਆ, ਉਹ ਬੇਸਿਕ ਕੰਮ ਕੀ ਕਰਦੇ ਆ?
ਹਾਂਜੀ। ਜਿਹੜਾ ਤਾਂ ਇੱਕ ਹੈ ਜਸ਼ਨਦੀਪ, ਜਸ਼ਨਦੀਪ ਵੀ ਅਨਇੰਪਲੋਇਡ ਇੱਕ ਯੂਥ ਹੈ ਤੇ ਦੂਸਰੇ ਦਾ ਹਜੇ ਜਾਂਚ ਕੀਤੀ ਜਾਏਗੀ, ਉਹ ਹਜੇ ਕੱਲ੍ਹ ਹੀ, ਹਜੇ ਹੁਣ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਕੋਈ ਪਹਿਲਾਂ ਵੀ ਇਹਨਾਂ ਦੇ ਸਰ ਕੋਈ ਮਾਮਲਾ ਦਰਜ ਹੈ?
ਨਹੀਂ, ਇਹਨਾਂ ਦੇ ਉੱਤੇ ਕੋਈ ਮਾਮਲਾ ਨਹੀਂ, ਸਿਰਫ ਭਗਵੰਤ ਸਿੰਘ ਜਿਹੜਾ ਤੁਹਾਨੂੰ ਦੱਸਿਆ, ਇਹਦੇ ਉੱਤੇ ਆਰਮਜ਼ ਐਕਟ ਦਾ ਇੱਕ ਪਰਚਾ।
ਅੱਜ ਜ਼ੀਰਕਪੁਰ ਦੀ ਸ਼ਿਵਾ ਕਲੋਨੀ ਵਿੱਚ ਜਵੈਲਰ ਦੀ ਦੁਕਾਨ ਤੇ ਲੁੱਟਪਾਟ ਕੀਤੀ। ਦੁਕਾਨਦਾਰ ਮੁਤਾਬਿਕ ਦੋ ਸਿੱਖ ਨੌਜਵਾਨ ਅੰਦਰ ਆਏ ਤੇ ਦੋ ਬਾਹਰ ਖੜੇ ਸਨ ਤੇ ਆਉਂਦੇ ਹੀ ਪਿਸਤੌਲ ਦੀ ਨੋਕ ਤੇ 80,000 ਨਕਦੀ ਦੇ ਗਹਿਣੇ ਲੈ ਕੇ ਰਫੂ ਚੱਕਰ ਹੋ ਗਏ ਤੇ ਇਸ ਹਾਦਸੇ ਤੋਂ ਬਾਅਦ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਆਪਣਾ ਤੇ ਇੱਥੇ ਕਾਹਦੀ ਦੁਕਾਨ ਹੈ ਜੀ ਆਪਣੀ?
ਸੌਰਵ ਵਰਮਾ ਜੀ। ਜਵੈਲਰੀ ਦੀ ਦੁਕਾਨ ਹੈ ਜੀ।
ਕਿਹੜੀ, ਕਿਸ ਜਗ੍ਹਾ ਤੇ, ਐਡਰੈਸ ਦੱਸੋਗੇ ਜੀ?
ਸ਼ਿਵਾ Enclave, Shiva Enclave, Victoria City Road.
ਤੇ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਭੋਵਾਲ ਤੋਂ ਜੀ।
ਤੇ ਕੀ ਵਾਰਦਾਤ ਹੋਈ ਹੈ ਅੱਜ? ਕਹਿੰਦੇ ਕੋਈ ਵਾਰਦਾਤ ਹੋਈ ਹੈ।
ਹਾਂਜੀ, 3:15 ਵਜੇ ਦੇ ਕਰੀਬ ਦੋ ਮੁੰਡੇ ਅੰਦਰ ਆਏ, ਦੋ ਮੁੰਡੇ ਬਾਹਰ ਖੜ੍ਹੇ ਸੀ, ਸਰਦਾਰ ਮੁੰਡੇ ਸੀ, ਮੂੰਹ ਲਪੇਟੇ ਹੋਏ ਤੇ।
ਅੱਛਾ, ਠੀਕ, ਓਕੇ,
ਉਹਨਾਂ ਨੇ ਆਉਂਦੇ ਰਿਵੋਲਵਰ ਰੱਖੀ ਹੈ। ਮੈਂ ਇੱਧਰ ਪਿਆ ਸੀ, ਕਹਿੰਦੇ ਸਮਾਨ ਕੱਢੋ ਜੋ ਵੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਰਿਵੋਲਵਰ ਕੇ ਦੋਨਾਂ ਦੇ ਕੋਲ ਰਿਵੋਲਵਰ ਸੀ?
ਇੱਕ ਦੇ ਕੋਲ ਸੀ, ਇੱਕ ਨੇ ਕੈਮਰਾ ਭੰਨਿਆ ਆਉਂਦੇ।
ਓਕੇ, ਕੀ ਕੀ ਕੁਛ ਲੈ ਗਏ ਤੁਹਾਡੀ ਦੁਕਾਨ ਤੋਂ ਜੀ?
ਹਾਂਜੀ। ਦੂਜੇ ਸੇਲ ਤੀ ਅੱਜ ਕੀ 80-90 ਹਜ਼ਾਰ ਰੁਪਏ ਸੇਲ ਤੀ, ਹੋਰ ਚਾਂਦੀ ਦਾ ਸਮਾਨ ਸੀ, ਕੋਕੀ ਮੂਰਤੀਆਂ।
ਹਾਂਜੀ, ਠੀਕ ਹੈ ਜੀ। ਚਾਂਦੀ ਦਾ। ਕੀ ਕਿਹਾ ਤੁਹਾਨੂੰ ਉਹਨਾਂ ਨੇ ਆ ਕੇ ਪਹਿਲਾਂ ਆਉਂਦੇ ਸਾਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਆਉਂਦੇ ਸਾਰ ਇਹ ਕਿਹਾ ਜੀ, ਫੋਨ ਰੱਖ ਦਿਓ ਨੀਚੇ, ਜੋ ਵੀ ਹੈ ਸਮਾਨ ਕੱਢੋ।
ਹੂੰ। ਓਕੇ, ਉਸ ਤੋਂ ਬਾਅਦ
ਹਾਂਜੀ। ਹੁਣ ਉਸ ਤੋਂ ਬਾਅਦ ਕੁਛ ਉਹਨਾਂ ਨੇ ਕਿਹਾ, ਲਾਸਟ ਜਾਂਦੇ ਗੋਲੀ ਮਾਰ ਦਿੰਦੇ ਹਾਂ ਤੇਰੇ। ਦੂਜੇ ਮੁੰਡੇ ਨੇ ਮਨਾ ਕੀਤਾ।
ਕੋਈ ਤੁਹਾਡੀਆਂ ਚਾਬੀਆਂ ਚੁਬੀਆਂ ਖੋਹੀਆਂ, ਕੋਈ ਇਹੋ ਜਿਹੀ ਕੋਈ ਗੱਲ ਹੋਈ ਹੋਵੇ?
ਚਾਬੀਆਂ ਚੱਕੀਆਂ ਦੀਆਂ ਜੀ ਉਰੇ ਤੋਂ ਅਲਮਾਰੀ ਖੋਲ੍ਹਣ ਵਾਸਤੇ, ਪਰ ਅਲਮਾਰੀ ਖੁੱਲ੍ਹੀ ਨਹੀਂ।
ਓਕੇ, ਤੇ ਕੋਈ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮ ਕਰਿਆ?
ਹਾਂਜੀ। ਨਹੀਂ, ਅਜੇ ਨਹੀਂ ਕੀਤਾ, ਕਰਨਾ ਜੀ।
ਤੁਹਾਡੇ ਇੱਥੇ ਪਹਿਲਾਂ ਵੀ ਵਾਰਦਾਤ ਹੋਈ ਸੀ ਥੋੜ੍ਹੇ ਦਿਨ ਪਹਿਲਾਂ ਵੀ, ਮੇਰੇ ਖਿਆਲ ਨਾਲ ਤੁਹਾਡੇ ਯਾਦ ਹੋਏਗਾ, ਇੱਕ ਲੇਡੀ ਨੂੰ ਲੁੱਟ ਕੇ ਲੈ ਗਏ ਸੀ।
ਹਾਂਜੀ, ਦੋ ਦੁਕਾਨਾਂ ਵੇਲੇ ਜੀ।
ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ, ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ, ਸਕੱਤਰ ਵਿੱਦਿਆ Sardar Sukhwinder Singh, SGPC education member incharge Bibi Harjinder Kaur, Sardar Satbir Singh Dhami, ਨਿੱਜੀ ਸਹਾਇਕ ਸ਼ਹਿਬਾਜ਼ ਸਿੰਘ, ਪ੍ਰਿੰਸੀਪਲ ਡਾਕਟਰ ਕੁਲਵਿੰਦਰ ਸਿੰਘ ਵੱਲੋਂ ITC lab ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸਿੱਖੀ ਤੇ ਸਿੱਖਿਆ ਦੇ ਪ੍ਰਚਾਰ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾ ਰਹੇ ਸਕੂਲਾਂ ਕਾਲਜਾਂ ਵਿੱਚ ਕਾਰਜ ਕੀਤੇ ਜਾ ਰਹੇ ਹਨ।
ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੇ ਵੱਖ-ਵੱਖ ਬੈਂਕਾਂ ਦੇ ਵਿੱਚ ਫਿਕਸ ਡਿਪੋਜ਼ਿਟ ਦੇ ਖਾਤੇ ਹੁੰਦੇ, ਤੇ ਮੈਨੂੰ ਖੁਸ਼ੀ ਆ ਕਿ ਕੁਝ ਬੈਂਕਾਂ ਨੇ ਆਪਣੀ CSR ਦੇ ਵਿੱਚੋਂ ਵਿੱਦਿਅਕ ਅਦਾਰਿਆਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਵੀ ਪਾਇਆ। ਇਹ ਜਿਹੜੀ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਹਾਈ ਟੈਕ ਕੰਪਿਊਟਰ ਲੈਬ ਜਿਹੜੀ ਆ, ਉਹ ਇਹਨਾਂ ਨੇ ਡੋਨੇਟ ਕੀਤੀ ਆ CSR ਦੇ ਖਾਤੇ ਦੇ ਵਿੱਚ। ਤੇ ਮੈਂ ਜਿੱਥੇ ਇਸ ਬੈਂਕ ਨੂੰ ਵਧਾਈ ਵੀ ਦਿੰਦਾ, ਕਿਉਂਕਿ ਬਹੁਤ ਸਾਰਿਆਂ ਸਕੂਲਾਂ ਕਾਲਜਾਂ ਦੇ ਵਿੱਚ ਇਹਨੇ ਸਾਡੀਆਂ ਕੰਪਿਊਟਰ ਲੈਬਸ ਤੇ ਹਾਈ ਟੈਕ ਕੰਪਿਊਟਰ ਲੈਬਸ ਵੀ ਜਿਹੜੀਆਂ ਉਹ ਇਹਨਾਂ ਨੇ ਖੋਲ੍ਹੀਆਂ ਤੇ ਅੱਜ ਇਹਦਾ ਵੀ ਰਸਮੀ ਤੌਰ ਤੇ ਇੱਥੇ ਉਦਘਾਟਨ ਕੀਤਾ ਗਿਆ। ਮੈਂ ਜਿੱਥੇ ਇਸ ਅਦਾਰੇ ਦੀ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ ਇਹ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਇਹਨੂੰ ਵੱਡੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਇੱਥੋਂ ਜਿਹੜੇ ਬੱਚੇ ਐਜੂਕੇਸ਼ਨ ਲੈ ਕੇ ਜਾਂਦੇ ਆ ਉਹ ਚੰਗੀਆਂ ਪੋਸਟਾਂ 'ਤੇ ਜਾ ਕੇ ਸੁਸ਼ੋਭਿਤ ਹੋਣ। ਤੇ ਬੈਂਕ ਦਾ ਵੀ ਧੰਨਵਾਦ ਕਰਦਾ ਜਿਹੜੇ ਤਕਰੀਬਨ 2-3 ਸਾਲ ਤੋਂ ਲਗਾਤਾਰ ਇਹ ਆਪਣਾ CSR ਦੇ ਵਿੱਚੋਂ ਆਪਣਾ ਦਸਵੰਧ ਦੇ ਤੌਰ ਦੇ ਉੱਤੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਯੋਗਦਾਨ ਪਾਉਂਦੇ ਆ। ਸੋ ਸਮੁੱਚੇ ਸਟਾਫ ਨੂੰ, ਸਕੱਤਰ ਸਾਹਿਬ ਮੇਰੇ ਨਾਲ ਬਿਰਕ ਸਾਹਿਬ, ਮੁੱਖ ਸਕੱਤਰ ਸਾਡੇ ਆਪਣੇ ਸਰਦਾਰ ਕੁਲਵੰਤ ਸਿੰਘ ਮੰਨਣ, ਸੁਖਵਿੰਦਰ ਸਾਡੇ ਸਕੱਤਰ ਐਜੂਕੇਸ਼ਨ, ਭੈਣ ਜੀ ਹਰਜਿੰਦਰ ਕੌਰ ਜੀ ਚੰਡੀਗੜ੍ਹ ਤੇ ਪ੍ਰਿੰਸੀਪਲ ਸਾਹਿਬ, ਇਹਨਾਂ ਸਾਰਿਆਂ ਦਾ ਸਹਿਯੋਗ ਵੀ ਆ ਤੇ ਕਾਮਨਾ ਕਰਦਾ ਗੁਰੂ ਸਾਹਿਬ ਜੀ ਹੋਰ ਤਰੱਕੀਆਂ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਪੰਜਾਬ ਦੇ ਸਕੂਲਾਂ ਵਿੱਚ ਆਧੁਨਿਕ ਸਹੂਲਤਾਂ ਮੁਹੱਈਆ ਕਰਵਾਉਣ ਦੇ ਉਪਰਾਲੇ ਵਜੋਂ ਐਸਏਐਸ ਨਗਰ ਜ਼ਿਲ੍ਹੇ ਦੇ ਤਿੰਨ ਸਕੂਲਾਂ, ਸਰਕਾਰੀ ਪ੍ਰਾਇਮਰੀ ਸਕੂਲ ਜੁਝਾਰ ਨਗਰ, ਸਰਕਾਰੀ ਪ੍ਰਾਇਮਰੀ ਸਕੂਲ ਝਾਮਪੁਰ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਤੜੌਲੀ ਵਿਖੇ ਸਥਿਤ ਸਕੂਲਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਦੌਰਾਨ ਹੋਏ 40.50 ਲੱਖ ਰੁਪਏ ਦੇ ਵਿਕਾਸ ਦੇ ਕੰਮਾਂ ਦੇ ਉਦਘਾਟਨ ਕੁਲਵੰਤ ਸਿੰਘ, ਹਲਕਾ ਵਿਧਾਇਕ ਮੋਹਾਲੀ ਦੁਆਰਾ ਕੀਤੇ ਗਏ। ਉਹਨਾਂ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਜੁਝਾਰ ਨਗਰ ਦੇ ਸਕੂਲ ਵਿੱਚ 15 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤੇ ਗਏ ਦੋ ਸਮਾਰਟ ਕਲਾਸਰੂਮਸ ਦਾ, ਪਿੰਡ ਝਾਮਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ 10.50 ਲੱਖ ਰੁਪਏ ਦੀ ਲਾਗਤ ਨਾਲ ਇੱਕ ਸਮਾਰਟ ਕਲਾਸਰੂਮ ਅਤੇ ਚਾਰ ਦੀਵਾਰੀ ਦੀ ਮੁਰੰਮਤ ਦੇ ਕੀਤੇ ਗਏ ਕੰਮ ਦਾ ਉਦਘਾਟਨ ਕੀਤਾ। ਇਸ ਤੋਂ ਇਲਾਵਾ ਪਿੰਡ ਤੜੋਲੀ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ 15 ਲੱਖ ਰੁਪਏ ਦੀ ਲਾਗਤ ਨਾਲ ਇੱਕ ਸਮਾਰਟ ਕਲਾਸਰੂਮ ਅਤੇ ਚਾਰ ਦੀਵਾਰੀ ਦੀ ਮੁਰੰਮਤ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ।
ਤਾਂ ਪਹਿਲਾਂ ਜਿਹੜੇ ਨਾ ਜੀ ਸ਼ਾਨਦਾਰ ਸੀ, ਲੇਕਿਨ ਅਣਗੌਲੇ ਕਰਤੇ ਸੀ। ਸਕੂਲਾਂ ਵਾਸਤੇ ਜਗ੍ਹਾ ਵੀ ਸੀ, ਲੇਕਿਨ ਕਮਰੇ ਨਹੀਂ ਬਣਾਏ ਗਏ। ਸਕੂਲਾਂ ਵਾਸਤੇ ਸਕੂਲ ਵੀ ਬਣੇ ਹੋਏ ਸੀ, ਲੇਕਿਨ ਟੀਚਰ ਨਹੀਂ ਭਰਤੀ ਕੀਤੇ ਗਏ।
ਲੇਕਿਨ ਜਿੱਦਾਂ ਆਮ ਆਦਮੀ ਪਾਰਟੀ ਸਰਕਾਰ ਨੇ ਸੇਵਾ ਸੰਭਾਲੀ ਹੈ, ਉਦੋਂ ਤੋਂ ਸਕੂਲਾਂ ਦੇ ਉੱਤੇ ਖਾਸ ਜਿਹੜਾ ਧਿਆਨ ਆ ਉਹ ਦਿੱਤਾ ਜਾ ਰਿਹਾ। ਔਰ ਤੁਸੀਂ ਦੇਖ ਰਹੇ ਹੋ ਵੀ ਸਾਰੇ ਸਕੂਲਾਂ ਦੇ ਵਿੱਚ ਕਿੰਨਾ ਖੁਸ਼ੀਆਂ ਵਾਲਾ ਮਾਹੌਲ ਆ, ਮੇਲਿਆਂ ਵਾਲਾ ਮਾਹੌਲ ਆ, ਚਾਰੇ ਪਾਸੇ ਕਿੰਨੇ ਬੱਚੇ ਸੋਹਣੇ ਲੱਗਦੇ ਨੇ। ਕੋਈ ਕਹਿ ਸਕਦਾ ਸੀ ਅੱਜ ਤੋਂ 2-3 ਸਾਲ ਪਹਿਲਾਂ ਵੀ ਇਹ ਸਰਕਾਰੀ ਸਕੂਲ ਦੇ ਬੱਚੇ ਨੇ? ਤੁਸੀਂ ਜਾ ਕੇ ਦੇਖੋ ਵੀ ਬੱਚੇ ਦੇ ਚਿਹਰਿਆਂ ਦੇ ਉੱਤੇ ਮੁਸਕਾਨ, ਖੁਸ਼ੀਆਂ ਨੇ। ਤੋ ਇਹਦਾ ਮਤਲਬ ਇਹ ਹੈ ਵੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ ਅਤੇ ਸਰਕਾਰੀ ਸਕੂਲਾਂ ਨੂੰ ਅੱਗੇ ਲੈ ਕੇ ਜਾਣ ਦਾ ਜਿਹੜਾ ਤਹੱਈਆ ਕੀਤਾ ਸੀ ਅਤੇ ਉਹਨੂੰ ਅਸੀਂ ਲਗਭਗ ਪੂਰਾ ਕਰਨ ਵੱਲ ਜਾ ਰਹੇ ਹਾਂ।
ਹਾਂ ਸਰ, ਬਜਟ ਵੀ ਐਤਕੀ ਸਪੈਸ਼ਲ ਰੱਖਿਆ ਗਿਆ ਸਿੱਖਿਆ ਵਾਸਤੇ, ਪਹਿਲਾਂ ਨਹੀਂ ਇੱਦਾਂ ਕੀਤਾ ਗਿਆ। ਲੱਗਦਾ ਵੀ ਇਹਦੇ ਨਾਲ ਵੀ ਕਾਫੀ ਸੁਧਾਰ ਹੁੰਦਾ?
ਦੇਖੋ, ਬਿਨਾਂ ਪੈਸਿਆਂ ਤੋਂ ਤਾਂ ਕੁਛ ਵੀ ਨਹੀਂ ਹੋਣਾ ਹੈਗਾ। ਜੇ ਬਜਟ ਦੇ ਵਿੱਚ ਪੈਸੇ ਨਹੀਂ ਹੋਣਗੇ, ਅਸੀਂ ਐਵੇਂ ਕਹੀਏ ਵੀ ਸਿੱਖਿਆ ਕ੍ਰਾਂਤੀ ਲਿਆ ਦਾਂਗੇ, ਸਿੱਖਿਆ ਕ੍ਰਾਂਤੀ ਲਿਆ ਦਾਂਗੇ, ਇਹ ਕਿੱਦਾਂ ਹੋ ਸਕਦਾ? ਤਾਂ ਬਜਟ ਦੇ ਵਿੱਚ ਪ੍ਰੋਵੀਜ਼ਨ ਕੀਤੀ ਹੈ ਅਤੇ ਹੋਰ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਬਜਟ ਆ ਸਿੱਖਿਆ ਦਾ ਵਧਾਇਆ ਜਾਊਗਾ, ਕਿਉਂਕਿ ਜੇ ਸਿੱਖਿਅਕ ਲੋਕ ਹੋਣਗੇ ਤਾਂ ਹੀ ਆਪਣੇ ਸਟੇਟ ਦੀ ਅਤੇ ਤਾਂ ਹੀ ਆਪਣੇ ਦੇਸ਼ ਦੀ ਜਿਹੜੀ ਤਰੱਕੀ ਹੋ ਸਕੂਗੀ, ਨਹੀਂ ਤਰੱਕੀ ਨਹੀਂ ਹੋ ਸਕਦੀ।
ਇੱਕ ਸਰ, ਅਧਿਆਪਕ ਲਗਾਤਾਰ ਤੋਂ ਮੰਗ ਕਰ ਰਹੇ ਸੀ ਵੀ ਭਰਤੀ ਨਹੀਂ ਹੋ ਰਹੀ, ਹੁਣ ਸਿੱਖਿਆ ਮੰਤਰੀ ਨੇ ਐਲਾਨ ਕੀਤਾ 500 ਪ੍ਰਿੰਸੀਪਲਾਂ ਦੀ ਭਰਤੀ, ਕਿੰਨੇ ਕੁ ਮਾਣ ਵਾਲੀ ਗੱਲ ਹੈਗੀ ਹੈ?
ਨਹੀਂ, ਗੱਲ ਇਹ ਹੈ ਵੀ ਭਰਤੀ ਤਾਂ ਲਗਾਤਾਰ ਹੋ ਰਹੀ ਹੈ।
ਜੀ।
ਉਹ ਸੀਗੇ ਠੀਕ ਆ ਵੀ ਕੈਟਾਗਰੀ ਵਾਈਜ਼ ਕਿਤੇ ਨਾ ਕਿਤੇ ਕੋਈ ਸੀ ਸਮੱਸਿਆ, ਨਹੀਂ ਤਾਂ ਅਧਿਆਪਕ ਤਾਂ 20,000 ਭਰਤੀ ਕਰ ਚੁੱਕੇ ਹਾਂ ਪੱਕਾ, 16,000 ਕੱਚੇ ਤੋਂ ਪੱਕੇ ਕਰ ਚੁੱਕੇ, ਮੈਂ ਪਹਿਲਾਂ ਹੀ ਦੱਸ ਕੇ ਹਟਿਆ। ਔਰ ਜਿਹੜੀ ਇਹ 500 ਪ੍ਰਿੰਸੀਪਲ ਰੱਖਣ ਦੀ ਗੱਲ ਹੈ, ਬੜੀ ਦੇਰ ਦੀ ਡਿਮਾਂਡ ਸੀ। ਸਕੂਲ ਬਿਨਾਂ ਪ੍ਰਿੰਸੀਪਲ, ਬਿਨਾਂ ਹੈੱਡ ਤੋਂ ਆਪਾਂ ਸਰੀਰ ਚੱਲ ਸਕਦਾ?
ਇੱਕ ਪਾਸੇ ਜਿੱਥੇ ਪਠਾਨਕੋਟ ਪੁਲਿਸ ਵੱਲੋਂ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸੀ ਜਾ ਰਹੀ ਹੈ, ਉੱਥੇ ਦੂਜੇ ਪਾਸੇ ਪਠਾਨਕੋਟ ਵਿਖੇ ਸਾਈਬਰ ਕ੍ਰਾਈਮ ਥਾਣਾ ਖੁੱਲਣ ਤੋਂ ਬਾਅਦ ਪਠਾਨਕੋਟ ਪੁਲਿਸ ਨੂੰ ਹੋਰ ਮਜ਼ਬੂਤੀ ਮਿਲੀ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪਠਾਨਕੋਟ ਪੁਲਿਸ ਵੱਲੋਂ ਲੋਕਾਂ ਦੇ ਗੁੰਮ ਹੋਏ 200 ਦੇ ਕਰੀਬ ਮੋਬਾਈਲ ਫੋਨ ਬਰਾਮਦ ਕਰ ਵਾਪਸ ਕੀਤੇ ਗਏ। ਜਿੱਥੇ ਇਹਨਾਂ ਮੋਬਾਈਲ ਫੋਨ ਦੇ ਵਾਪਸ ਮਿਲਣ ਨਾਲ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ, ਉੱਥੇ ਦੂਜੇ ਪਾਸੇ ਪਠਾਨਕੋਟ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਇਹਨਾਂ ਮੋਬਾਈਲ ਨੂੰ ਵਾਪਸ ਕੀਤੇ ਜਾਣ ਤੇ ਲੋਕ ਪਠਾਨਕੋਟ ਪੁਲਿਸ ਦੀ ਸ਼ਲਾਘਾ ਕਰਦੇ ਨਹੀਂ ਥੱਕ ਰਹੇ।
ਦੇਖੋ, ਜਿਹੜੇ ਅੱਜ ਅਸੀਂ ਪਠਾਨਕੋਟ ਪੁਲਿਸ ਦੇ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਆ ਸਾਡਾ, ਉਸਨੇ ਅੱਜ 200 ਮੋਬਾਈਲ ਫੋਨਸ, ਜਿਹਦੇ ਚ ਆਈਫੋਨਸ ਤੇ ਐਂਡਰੋਇਡ ਹੈਗੇ ਆ, iOS based ਆ ਤੇ ਐਂਡਰੋਇਡ ਫੋਨਸ ਹੈਗੇ ਆ, ਉਹ ਪਬਲਿਕ ਦੇ ਅਲੱਗ-ਅਲੱਗ ਹਾਲਾਤਾਂ ਕਰਕੇ ਜਿਹੜੇ ਉਹਨਾਂ ਤੋਂ ਅਲੱਗ ਹੋ ਗਏ ਸੀ, ਵਿਛੜ ਗਏ ਸੀ, ਸਮਝ ਲਓ ਕਿ ਕੁਝ ਗੁੰਮ ਹੋ ਗਏ ਆ, ਕੁਝ ਹੋਰ ਕਿਸੇ ਕਾਰਨਾਂ ਕਰਕੇ ਉਹਨਾਂ ਕੋਲ ਲੋਸਟ ਹੋ ਗਏ ਸੀਗੇ, ਜਿਹਨਾਂ ਦੀਆਂ ਸਾਡੇ ਪਾਸ ਸ਼ਿਕਾਇਤਾਂ ਆਈਆਂ ਸੀਗੀਆਂ, ਅਸੀਂ ਉਹਨਾਂ ਨੂੰ ਅੱਜ ਪੂਰੇ, you can say ਕਿ ਪੂਰੇ ਇੰਡੀਆ ਦੇ ਵਿੱਚੋਂ ਲੱਭ ਕੇ, ਜਿੱਥੇ ਜਿੱਥੇ ਵੀ ਉਹ ਸੀਗੇ, ਉਹਨਾਂ ਦੀ ਲੋਕੇਸ਼ਨ ਆ ਰਹੀ, ਉਹਨਾਂ ਨੂੰ ਲੱਭ ਕੇ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕੀਤਾ ਹੈ। ਇਹ ਤਕਰੀਬਨ 200 ਦੇ ਤੋਂ ਜ਼ਿਆਦਾ ਹੀ ਫੋਨ ਨੇ ਔਰ ਅੱਜ ਸਾਡੇ ਪਾਸ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ, ਇਹਦੇ ਅਸਲ ਮਾਲਕ ਜਿਹੜੇ ਹੈਗੇ ਆ, ਉਹ ਫੋਨ ਦੀ ਪ੍ਰਾਪਤੀ ਲਈ ਆਏ ਹੈਗੇ ਆ। ਸੋ ਸਾਡੇ ਵਾਸਤੇ ਬੜਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਉਸ ਵਿਅਕਤੀ ਨੂੰ ਇਹ ਫੋਨ ਵਾਪਸ ਕਰ ਰਹੇ ਹਾਂ, ਜਿਹਦਾ ਸਾਰਾ ਦਾ ਸਾਰਾ ਦਾਰੋਮਦਾਰ ਅੱਜ ਕੱਲ੍ਹ ਟੈਕਨੋਲੋਜੀ ਦੇ ਉੱਤੇ ਆ, ਚਾਹੇ ਉਹ ਬਿਜ਼ਨਸਮੈਨ ਆ, ਚਾਹੇ ਉਹ ਸਟੂਡੈਂਟ ਆ, ਚਾਹੇ ਉਹ ਨੌਕਰੀ ਪੇਸ਼ਾ ਹੈ, ਚਾਹੇ ਉਹ ਘਰੇਲੂ ਔਰਤ ਹੈ। ਬਹੁਤ ਸਾਰਾ ਡਾਟਾ, ਬਹੁਤ ਸਾਰੀਆਂ ਉਹਨਾਂ ਦੀਆਂ ਲੋੜ ਦੀਆਂ ਚੀਜ਼ਾਂ, ਬਹੁਤ ਸਾਰੇ ਕੰਟੈਕਟ ਅਤੇ ਮਹੱਤਵਪੂਰਨ ਡਾਕੂਮੈਂਟ ਜਿਹੜੇ ਕਿ ਉਸ ਫੋਨ ਵਿੱਚ ਸਮਾਏ ਹੁੰਦੇ ਆ, ਉਹ ਅੱਜ ਜਿਹੜੇ ਹੈਗੇ ਉਹਨਾਂ ਨੂੰ ਵਾਪਸ ਮਿਲੇ ਆ। ਆਪਾਂ ਇਸ ਗੱਲ ਦਾ ਅੰਦਾਜ਼ਾ ਲਗਾਈਏ ਕਿ ਜੇਕਰ ਆਪਣਾ ਫੋਨ ਇੱਕ ਦਿਨ ਵਾਸਤੇ ਵੀ ਅਚਾਨਕ ਕਿਤੇ ਆਪਣੇ ਕੋਲ ਗੁੰਮ ਹੋ ਜਾਵੇ ਜਾਂ ਕਿਸੇ ਪਿੱਛੇ ਘਰ ਵਿੱਚ ਰਹਿ ਜਾਵੇ, ਆਪਾਂ ਕਿਤੇ ਦੂਰ ਚਲੇ ਜਾਈਏ, ਤੇ ਆਪਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਇਹਨਾਂ ਫੋਨਾਂ ਨੂੰ ਟੈਕਨੋਲੋਜੀ ਦੇ ਜ਼ਰੀਏ ਸਾਡੇ ਟੈਕਨੀਕਲ ਸਪੋਰਟ ਯੂਨਿਟ ਨੇ ਅਲੱਗ-ਅਲੱਗ ਲੋਕੇਸ਼ਨਾਂ ਤੋਂ, ਪੂਰੇ ਇੰਡੀਆ ਤੋਂ ਲੋਕੇਟ ਕਰਕੇ, ਕਲੈਕਟ ਕਰਕੇ ਅੱਜ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ।
ਭਾਜੀ, ਮੈਨੂੰ ਬਹੁਤ ਅੱਛਾ ਫੀਲ ਹੋਇਆ। ਕਾਫੀ ਦੇਰ ਬਾਅਦ, ਮੇਰਾ 2 ਸਾਲ ਪਹਿਲੇ ਫੋਨ ਗਵਾਚਿਆ ਸੀ ਤੇ 2 ਸਾਲ ਬਾਅਦ ਹੁਣ ਮੈਨੂੰ ਫੋਨ ਮਿਲਿਆ। ਕਾਫੀ ਅੱਛਾ ਫੀਲ ਹੋ ਰਿਹਾ।
ਪਰ ਕਿੱਥੋਂ ਦੀ ਗੁੰਮ ਹੋਇਆ ਸੀ?
ਮੇਰਾ ਇਹ ਸਿਵਲ ਹਸਪੀਟਲ ਲਾਗੇ ਗੁੰਮ ਹੋਇਆ ਸੀ, ਚਲਦੇ ਚਲਦੇ ਡਿੱਗ ਗਿਆ ਸੀ ਐਕਟਿਵਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦਾ ਪ੍ਰਯਾਸ ਕਿਵੇਂ ਕੀਤਾ ਜਾ
ਪੰਜਾਬ ਪੁਲਿਸ ਨੇ ਪ੍ਰਯਾਸ ਕਾਫੀ ਅੱਛਾ ਕੀਤਾ ਹੈ। ਮੇਰਾ ਫੋਨ ਮਿਲ ਗਿਆ। ਵੈਸੇ ਉਮੀਦ ਨਹੀਂ ਸੀ ਮੈਨੂੰ ਮਿਲਣ ਦੀ, ਮਿਲ ਗਿਆ ਵੈਸੇ।
ਮੇਰਾ ਫੋਨ ਆ ਭਗਵਾਨਪੁਰ ਪਿੰਡ ਤੋਂ, ਨਰੋਟ ਜੈਮਲ ਸਿੰਘ ਤੋਂ ਗੁੰਮ ਹੋਇਆ ਸੀ ਤੇ ਹੁਣ ਇਹ ਅੱਜ ਮੈਨੂੰ ਮਿਲ ਗਿਆ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਮਨ 'ਚ ਤੇ ਬੜਾ ਚਾਅ ਹੈ ਕਿ ਫੋਨ ਮੈਨੂੰ ਮਿਲ ਗਿਆ ਮੇਰਾ। ਮੈਂ ਤਾਂ ਉਮੀਦ ਹੀ ਛੱਡਤੀ ਸੀ ਕਿ ਮੈਨੂੰ ਮੇਰਾ ਫੋਨ ਮਿਲ ਜਾਏਗਾ, ਪਰ ਚਲੋ ਪੁਲਿਸ ਵਗੈਰਾ ਵਾਲੇ ਸਾਰਿਆਂ ਨੇ ਦੇਖਿਆ ਤੇ ਚਲੋ ਮੇਰਾ ਫੋਨ ਮੈਨੂੰ ਵਾਪਸ ਦਿੱਤਾ ਹੈ। Thank you police ਵਾਲਿਆਂ ਸਾਰਿਆਂ ਦਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।